ਜਿਹੜੇ ਨੇ ਦੱਸ ਕੇ ਪੜਾਈ ਆਪਾਂ ਨੂੰ ਨਹੀਂ ਸੀ ਦੱਸ ਕੇ ਵੀ ਇਹ ਢੰਗੇ ਦੇ ਪਕੜਨ ਲਾਓ ਦੇ ਦੇ ਕੇ ਰਾਂ ਰੇਡਰ ਦਾ ਮਾਰੋ ਵੀ ਨਹੀਂ ਤੋ ਜਿੰਨਾ ਰੇਡਰ ਦੇ ਮਾਥੇ ਪਰ ਤੇ ਉਹਦੇ
ਲਾਈਆਂ ਅਸੀਂ ਆਪਦੇ ਬੰਦਿਆਂ ਦੇ ਲਾਉਂਦੇ।
ਰੇਡਰ ਦੇ ਮਾਥੇ ਪਰ ਤੇ।
ਮੈਂ ਤਾਂ ਤੁਹਾਡਾ ਫਾਈਨਲ ਵਰਗਾ ਲੱਗ ਗਿਆ।
ਜਿੱਤੇ ਹੀ ਮੈਚ, ਮੈਨੂੰ ਇੰਨਾ ਪਤਾ।
ਉਹ ਤਾਂ ਪਤਾ ਹੀ ਹੈ, ਦਿਸੀ ਜਾਂਦਾ ਹੁਣ ਉਹ ਤਾਂ ਜਿੱਤੀ ਜਾਂਦਾ ਮੁੜ ਕੇ।
ਚੱਲ ਚੱਲ ਕੱਲਾ ਮੈਂ ਲੱਡੀ ਤੇਰੇ ਕਿਹੜਾ ਮੁੜ ਮੁੜੇ ਨਾ ਦੀ ਦਾਤੋਂ ਵੜਦੇ ਅਰੇ ਅਰੇ ਕਿ ਤਲੇ ਮੈਂ ਕਹਾਂ ਕਿ ਵੀ ਮੈਂ ਥੜਲੇ ਵੜ ਗਿਆ, ਤੂੰ ਆਪੇ ਫੜ
ਜਦ ਆਦੀ
ਹਾਂ, ਤੂੰ ਆ ਫੁੱਲ ਕੇ ਮਾਰ ਕੇ ਦੌੜ ਕੇ ਦੌੜ ਕੇ ਯਾਰ ਤੰਨੇ ਮੈਂ ਕਾਈ ਨਹੀਂ ਕਰ ਕਿੰਨੇ ਵੀ ਆ ਪਿਆ ਆਪਾਂ ਚੁੱਪ ਕਰਕੇ ਕਿੱਕ ਮਾਰੇ ਚੱਲ ਚੱਲ, ਸਹੀ ਗੱਲ, ਕਿੰਨੇ ਕਾਈ ਨਹੀਂ ਕਹਿਣਾ। ਆਪਾਂ ਬੈਚ ਖੇਡਣੀ ਆਏ ਉਹਦੀ ਨਾ ਤੇਜ਼ ਕਰ ਲੈ ਅਰੇ ਉਹ ਲਾਤੇ ਪਕੜੀ ਦਾ ਨਹੀਂ ਹੈ ਕੀ ਹੈ, ਲੋੜ ਨਹੀਂ ਆ ਕੇ ਜਾ ਅੱਜ ਖੜ ਜਾ ਤੂੰ, ਲਾਤੇ ਪਕੜ ਜਾ ਤੂੰ, ਥਾਂ ਪਰ ਲਾਤੇ ਪਕੜ ਤੋ ਬੜੇ ਤੂੰ।
ਉਹ ਪੁਰਾਣਾ ਬੰਦਾ ਹੈ ਨਾ।
ਗਰਾਊਂਡ ਬਾਹਰੋਂ ਨਿਕੋ ਬਾਬਾ, ਮੈਂ ਲਾਸਟ ਕੋਟੀ ਦੌੜ ਹੈ ਆਪ ਹੀ ਬਾਬਾ ਭੜਕ ਗਿਆ, ਉਹ ਥੱਲੇ ਨਿਕਲ ਗਿਆ। ਇਹ ਅੱਪਰ ਇਹ ਅੱਪਰ
ਪਹਿਲਾਂ ਪੈਰ ਬਾਹਰ।
ਉਹ ਮੈਨੇ ਆਇਆ ਮੈਂ ਕੋਲ ਨਾ ਨਹੀਂ, ਮੈਂ ਉਹ ਤੋਂ ਬਾਅਦ ਰਾਤੀ ਨਹੀਂ ਭੜਕੀ। ਉਹ ਪਤਾ ਨਹੀਂ ਢੇਰ ਗਿਆ, ਮੈਂ ਕਾਈ ਕਰਾਇਆ ਇਹਨੇ ਮੈਂ ਪਾਣੀ ਭਰਨੇ ਆਪਾਂ ਵਾਲੇ ਨੂੰ ਬੁਲਾਇਆ ਇੰਨੀ ਵਾਰ
ਹਾਲੇ ਹਾਲੇ ਬੈਕ ਕਿੱਕ ਹਾਲੇ।
ਆ ਗਾਂ ਰੱਖ, ਇੱਧਰ ਰੱਖ, ਲੋੜ ਪਈ ਤਾਂ ਫਿਰ ਲਾ।
ਵੀ ਐਂਟਰ ਹੋ ਗਈ ਇੱਕ ਮਿੰਟਾ ਏ ਦੋ ਟੀਮਾਂ ਤੁਹਾਡੀਆਂ।
ਪਰਚੀ ਦੇ ਦੇ।
ਦੇ ਦੇਣੇ।
ਉਹ ਮੇਵਾ ਜੀ ਕਿੱਥੇ ਹੋ? ਕਰੀ ਇੱਥੇ ਆਓ ਯਾਰ।
ਹਾਂਜੀ, ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ, ਮੈਂ ਤੁਹਾਡਾ ਆਪਣਾ ਗੁਰਿੰਦਰ ਧੂੜੀਆ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਜਿੱਥੇ ਕਿ ਅੱਜ ਸ੍ਰੀ ਸ਼ਨੀ ਮੰਦਰ ਵੱਲੋਂ ਜੋ ਅੱਜ ਕਬੱਡੀ ਦਾ ਜੋ ਟੂਰਨਾਮੈਂਟ ਕਰਵਾਇਆ ਜਾਣਾ। ਕਬੱਡੀ ਪੰਜਾਹ ਕਿਲੋ ਤੇ ਕਬੱਡੀ ਚਾਲੀ ਕਿਲੋ, ਜੋ ਇਹਨਾਂ ਟੀਮਾਂ ਦੇ ਅੱਜ ਮੈਚ ਹੋਣੇ ਆ। ਆਹ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਆ ਪੰਨੀ ਵਾਲੇ ਫੱਤਾ, ਜੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਜੋ ਆ ਗਰਾਊਂਡ ਹੈ। ਆ ਤੁਸੀਂ ਦੇਖ ਸਕਦੇ ਹੋ ਜੋ ਤਿਆਰੀਆਂ ਬਿਲਕੁਲ ਮੁਕੰਮਲ ਹੋ ਚੁੱਕੀਆਂ ਨੇ। ਬਸ ਥੋੜੀ ਦੇਰ ਬਾਅਦ ਤੁਹਾਨੂੰ ਅਸੀਂ ਮੈਚਾਂ ਦਾ ਨ- ਪ੍ਰੋਗਰਾਮ ਵਿਖਾਵਾਂਗੇ। ਕਰਦੇ ਹਾਂ ਇਸ ਪ੍ਰੋਗਰਾਮ ਦੀ। ਇਸ ਪ੍ਰੋਗਰਾਮ ਦੇ ਵਿੱਚ ਚਾਹ ਦਾ ਲੰਗਰ ਅਤੇ ਗੁਰੂ ਕਾ ਲੰਗਰ ਜੋ ਅਟੁੱਟ ਵਰਤਾਇਆ ਜਾਣਾ ਹੈ। ਜੋ ਮੁੱਖ ਸੇਵਾਦਾਰ ਸ਼ਨੀ ਮੰਦਰ ਦੇ ਸੰਦੀਪ ਕੁਮਾਰ ਚੁੱਗ ਜੀ, ਉਹਨਾਂ ਵੱਲੋਂ ਅੱਜ ਇਹ ਜੋ ਮੈਚਾਂ ਦੇ ਪ੍ਰੋਗਰਾਮ ਅੱਜ ਕਰਵਾਏ ਜਾਣੇ ਆ।
ਆਹੋ, ਮੈਂ ਉਦੋਂ ਫੋਨ ਕਰਿਆ ਤੈਨੂੰ।
ਆ ਥੋੜੀ ਦੇਰ ਬਾਅਦ ਤੁਹਾਨੂੰ ਅਸੀਂ ਇਸ ਪ੍ਰੋਗਰਾਮ ਦਾ ਲਾਈਵ ਪ੍ਰੋਗਰਾਮ ਵਿਖਾਵਾਂਗੇ।
ਹਾਂ, ਇਹ ਵੀ ਆਂਦੇ ਚੱਲ ਉਹਨੇ ਜਾਣਾ, ਚੱਲ ਨਾਲ ਲੈ ਜਾਂਦੇ।
ਧੰਨਵਾਦ ਜੀ।
ਹਾਂ, ਵਧੀਆ ਵਧੀਆ।
ਬੱਨਾ ਵਾਲੀ ਵਰਸਸ ਰਾਜਸਥਾਨ ਆ ਜਾਓ ਬਈ। ਪਹਿਲਾ ਮੈਚ ਬੱਨਾ ਵਾਲੀ ਰਾਜਸਥਾਨ। ਗਰਾਊਂਡ ਕਲੀਅਰ ਕਰੋ ਬਈ, ਕੋਈ ਹੋਰ ਨਾ ਹੋਵੇ।
ਸਾਡੇ
ਬੱਨਾ ਵਾਲੀ ਵਰਸਸ ਰਾਜਸਥਾਨ, ਦੂਜਾ ਮੈਚ ਈਨਾ ਖੇੜਾ ਵਰਸਸ ਬੋਦੀ ਵਾਲਾ, ਤੀਜਾ ਮੈਚ ਰਖਾਲਾ ਬੀ ਵਰਸਸ ਮਿੱਡਾ ਏ, ਚੌਥਾ ਮੈਚ ਡੇਰਾ ਸਿੱਖ ਵਾਲੀ ਵਰਸਸ ਅਬਰਖਾਨਾ, ਪੰਜਵਾਂ ਮੈਚ ਪੰਨੀ ਵਾਲਾ ਟਿੱਬੀ ਵਰਸਸ ਜੌੜਕੀ, ਛੇਵਾਂ ਮੈਚ ਜੈਤੋ ਵਰਸਸ ਰਖਾਲਾ ਬਾਬਾ ਕਾਲਾ ਮਾਰ, ਸੱਤਵਾਂ ਮੈਚ ਬੜਾ ਬਰਾਕਾ ਵਰਸਸ ਬੁਰਜ ਸਿੱਧਵਾ, ਅੱਠਵਾਂ ਮੈਚ ਸ਼ੇਰਗੜ੍ਹ ਵਰਸਸ ਵਿਰਖੇੜਾ, ਨੌਵਾਂ ਮੈਚ ਲੰਬੀ ਵਰਸਸ ਰਾਣੀ ਵਾਲਾ। ਹੁਣ ਬੰਨਾ ਵਾਲੇ ਦੀ ਟੀਮ ਨੂੰ ਲਾਸਟ ਕਾਲ ਆ ਬਈ, ਇੱਕ ਮਿੰਟ ਦੇਣਾ ਤੁਹਾਨੂੰ, ਅਸੀਂ ਗਰਾਊਂਡ ਨਹੀਂ ਰੱਖਣਾ ਖਾਲੀ। ਆ ਗਈ ਬੰਨਾ ਦੀ ਟੀਮ। ਰਾਜਸਥਾਨ ਦੀ ਟੀਮ ਕਿੱਥੇ ਆ ਬਈ? ਹੱਥ ਖੜਾ ਕਰ ਦਿਓ।
ਅਜੇ ਭਰਾ ਜੀ ਬੰਨਾ ਵਾਲੀ ਤਾਂ ਤੇਰੇ ਤੁਹਾਡੇ ਕਿਆ ਹੋਣਾ, ਇਧਰੋਂ ਲਾ ਲਓ ਬਾਬਾ ਜੀ ਮੈਂ ਬੋਲ ਲੈਂਦੇ ਜੀ। ਲਓ ਜੀ ਤੁਸੀਂ।
ਬਈ ਸਾਡੇ ਗੁਆਂਢੀ ਪਿੰਡ ਦੇ ਖਿਡਾਰੀ ਬਹੁਤ ਸੋਹਣਾ ਖੇਡ ਰਹੇ ਆ ਬਈ। ਇਸ ਪਿੰਡ ਨੇ ਵੀ ਬੜੇ ਪਲੇਅਰ ਪੈਦਾ ਕੀਤੇ ਆ।
ਬੰਨਾ ਵਾਲੀ ਤੇ ਰਾਜਸਥਾਨ।
ਈਨਾ ਖੇੜਾ ਤੇ ਬੋਦੀ ਵਾਲਾ ਦੂਸਰਾ ਮੈਚ ਹੋਵੇਗਾ। ਰਖਾਲਾ ਬੀ ਨੇ ਖੇਡਣਾ ਜੀ ਮਿੱਡੇ ਏ ਦੇ ਨਾਲ। ਡੇਰਾ ਸਿੱਖ ਵਾਲਾ ਖੇਡੇਗਾ ਜੀ ਆਵਲ ਖਰਾਣੇ ਦੇ ਨਾਲ। ਪੰਨੀ ਵਾਲਾ ਟਿੱਬੀ ਖੇਡੇਗਾ ਜੀ ਜੌਰਜੀ ਦੇ ਨਾਲ। ਜੈਤੋ ਖੇਡੇਗਾ ਜੀ
ਪਾਣੀ ਭਰ ਕੇ ਲਿਆ ਰਹੀ ਇੱਥੇ ਹੀ ਬੋਤਲ ਭਰ ਲੈ।
ਰਖਾਲਾ ਬਾਬਾ ਕਾਲਾ ਮਹਿਲ। ਵਾੜਾ ਦਰਾਂਕਾ ਖੇਡੇਗਾ ਜੀ ਬੁੱਧ ਸਿੱਧਵਾਂ ਦੇ ਨਾਲ। ਸ਼ੇਰਗੜ੍ਹ ਖੇਡੇਗਾ ਜੀ ਵਿਰਕ ਖੇੜੇ ਦੇ ਨਾਲ। ਲੰਬੀ ਖੇਡੇਗਾ ਜੀ ਰਾਣੀ ਵਾਲੇ ਦੇ ਨਾਲ। ਹੁਣ ਪਹਿਲੇ ਮੈਚ ਦੀਆਂ ਟੀਮਾਂ ਕਬੱਡੀ ਪੰਜਾਹ ਕਿਲੋ ਭਾਰ ਵਰਗ ਬੰਨਾ ਵਾਲੀ ਤੇ ਰਾਜਸਥਾਨ, ਦੋਨੇ ਟੀਮਾਂ ਦੇ ਨਾਲ ਜਿਹੜੀ ਜਾਣ ਪਹਿਚਾਨ ਕਰਨਗੇ। ਸੋ ਸਰਪੰਚ ਸਾਹਿਬ ਜੀ ਨੂੰ ਅਸੀਂ ਸੱਦਾ ਦਈਏ, ਉਹ ਵੀ ਗਰਾਊਂਡ ਦੇ ਵਿੱਚ ਆਉਣ ਔਰ ਪਲੇਅਰਾਂ ਨੂੰ।
ਸੁਖਦੇਵ ਸਿੰਘ ਤੇ ਇੱਕ ਕੁਲਵੰਤ ਸਿੰਘ ਪ੍ਰਧਾਨ।
ਹਾਂਜੀ, ਸੁਖਦੇਵ ਸਿੰਘ ਜੀ ਔਰ ਕੁਲਵੰਤ ਸਿੰਘ ਜੀ ਪ੍ਰਧਾਨ ਸਾਹਿਬ। ਸੋ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਨਾਰੀ ਕੁਲਵੰਤ ਸਿੰਘ ਜੀ, ਸੁਖਦੇਵ ਸਿੰਘ ਜੀ, ਸਮੁੱਚੇ ਹੀ ਪਤਵੰਤੇ ਵੀਰ ਸਾਡੇ ਪੁੱਜੇ ਨੇ। ਸੋ ਟੀਮਾਂ ਨੂੰ ਆਸ਼ੀਰਵਾਦ ਜਿਹੜਾ ਦਿੱਤਾ ਜਾ ਰਿਹਾ ਹੈ, ਜਾਣ ਪਹਿਚਾਨ ਜਿਹੜੀ ਹੋ ਰਹੀ ਹੈ ਔਰ ਬਹੁਤ ਬਹੁਤ ਧੰਨਵਾਦ ਸਮੁੱਚੀ ਮਿੱਤਰ ਮੰਡਲੀ। ਅੱਜ ਪੰਨੀ ਵਾਲੇ ਪਿੰਡ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ ਨੇ। ਚਾਲੀ ਕਿਲੋ ਅਤੇ ਪੰਜਾਹ ਕਿਲੋ ਭਾਰ ਵਰਗ ਦੇ ਵਿੱਚ ਬੜੇ ਵਧੀਆ ਜਿਹੜੇ ਰੌਚਕ ਮੁਕਾਬਲੇ ਖੇਡੇ ਜਾ ਰਹੇ ਹੈ। ਹਾਂਜੀ, ਇੱਕ ਯਾਦ ਜੀ ਧੂੜੀਆ ਸਾਹਿਬ, ਬਹੁਤ ਬਹੁਤ ਧੰਨਵਾਦ। ਸੁਬਾਹ ਦੀ ਜਿਹੜੇ ਇਹ ਵੀ ਬਹੁਤ ਵੱਡੀ ਸੇਵਾਵਾਂ ਜਿਹੜੇ ਨਿਭਾ ਰਹੇ। ਮੇਰੇ ਪੰਜਾਬੀ ਵੀਰਿਓ, ਕਿ ਕੁੱਲ ਖੇਡਾਂ ਚੋਂ ਉੱਚਾ ਰੁਤਬਾ ਖੇਡ ਕਬੱਡੀ ਦਾ, ਕੁੱਲ ਖੇਡਾਂ ਦੇ ਵਿੱਚੋਂ ਉੱਚਾ ਰੁਤਬਾ ਖੇਡ ਕਬੱਡੀ ਦਾ, ਪਹਿਲੀ ਰੇਡ ਤੇ ਮਿਲਦਾ ਨੰਬਰ ਡੇਢ ਕਬੱਡੀ ਦਾ। ਸਦਕੇ ਜਾਵਾਂ ਕੋਮਲਾ ਫਿੱਡੂ ਜਿਹੇ ਸਟਾਰਾਂ ਦੇ, ਲੱਖਾਂ ਦੇ ਵਿੱਚ ਖੇਡਣ ਲਾਤੇ ਪੁੱਤ ਸਰਦਾਰਾਂ ਦੇ, ਲੱਖਾਂ ਦੇ ਵਿੱਚ ਖੇਡਣ ਲਾਤੇ ਪੁੱਤ ਸਰਦਾਰਾਂ ਦੇ। ਲਓ ਪਈ ਹੋਈ ਕਬੱਡੀ, ਬੋਦੀ ਵਾਲਾ ਪਿੰਡ ਹੈ ਜੇ ਕਰਕੇ, ਪਰ ਆਹ ਵੇਖੋ ਇੰਨੇ ਵਾਲਾ ਪਿੰਡ ਆ, ਇੰਨਾ ਖੇੜਾ, ਕਾਲੂ ਨਾਮ ਹੈ ਇਸ ਗੱਭਰੂ ਦਾ। ਲਓ ਇੱਕ ਪਾਸੇ ਕਾਲੂ, ਪਰ ਦੂਜੇ ਪਾਸੇ ਆਹ ਵੇਖੋ ਪੁਆਇੰਟ ਜਿਹੜਾ ਇਸ ਵੇਲੇ ਧਾਵੀ ਨੇ ਆਪਣੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਨੌਜਵਾਨਾਂ ਪਾ ਵੀ ਗੱਭਰੂਆ ਕਬੱਡੀ, ਰਖਾਲਾ ਬੀ ਤੇ ਮਿੱਡਾ ਏ, ਦੋਨੇ ਟੀਮਾਂ ਆਈਆਂ ਬਈ, ਹੱਥ ਖੜਾ ਕਰੋ। ਰਖਾਲਾ ਬੀ ਤੇ ਮਿੱਡਾ ਏ, ਦੋਨੇ ਟੀਮਾਂ ਜਲਦ ਤੋਂ ਜਲਦ ਗਰਾਊਂਡ ਦੇ ਵੱਲ ਆ ਜਾਣ, ਆਪਦੇ ਆਪ ਨੂੰ ਰੈਡੀ ਕਰਕੇ ਭਾਰ ਵਰਗ।
ਉਹ ਬਾਈ ਵੇਟ ਵਾਲੇ ਧਿਆਨ ਨਾਲ, ਕਿਸੇ ਦਾ ਵੇਟ ਵੱਧ ਨਹੀਂ ਤੋਲਣਾ। ਠੀਕ ਹੈ ਜੀ।
ਹਾਂਜੀ, ਵੇਟ ਕਮੇਟੀ ਨੂੰ ਬੇਨਤੀ ਹੈ ਜੀ, ਥੋੜਾ ਜਿਹਾ ਵੇਟ ਜਿਹੜਾ ਆਪਾਂ ਬਈ ਧਿਆਨ ਨਾਲ ਕਰਨ ਵਾਲਾ ਕੀਤੀ ਹੈ। ਹਾਂਜੀ, ਕੀ ਸ਼ਿਕਵੇ ਸ਼ਿਕਾਇਤ ਆ ਬਾਈ? ਮੈਚ ਜਿਹੜਾ ਸ਼ੁਰੂ ਕਰ ਦਈਏ।
ਔਰ ਨਾਲ ਹੀ ਰਖਾਲਾ ਬੀ ਤੇ ਮਿੱਡਾ ਏ ਦੀਆਂ ਟੀਮਾਂ ਆਪਦੇ ਆਪ ਨੂੰ ਵੀ ਰੈਡੀ ਕਰ ਲੈਣ।
ਮੈਂ ਕਿਹਾ ਗਲੀਆਂ ਬਣਨ ਵਾਲੀਆਂ
ਹਾਂਜੀ, ਮੈਚ ਜਿਹੜਾ ਠੀਕ ਹੈ ਜੀ।
ਅੱਡੇ ਤੇ ਸਫਾਈ ਕਰਨ ਵਾਲੀ ਉਹ ਕਰ।
ਆਓ ਬਈ ਰਖਾਲਾ ਬੀ ਤੇ ਮਿੱਡਾ ਜੋੜ ਦਿੱਤਾ। ਲਓ, ਇਹਦਾ ਬੰਨਾ ਵਾਲੀ ਪਿੰਡ ਮਧਰੀ ਗੋਡੀ ਦਾ ਖਿਡਾਰੀ ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਵਿਰੋਧੀਆਂ ਦੇ ਪਾਲੇ ਦੇ ਵਿੱਚ। ਲਓ, ਪਾਈ ਹੋਈ ਪੈਲ, ਪਰ ਦੂਜੇ ਪਾਸੇ ਆਓ ਵੇਖੋ ਨੌਜਵਾਨ ਧਰਦਾ ਧੌਣ ਤੇ ਹੱਥ।
ਓ ਵਾਹ ਬੱਬਰੂਆ, ਓ ਅੱਜ ਦੇ ਬੰਬ, ਓ ਵਾਹ ਬੱਬਰੂਆ, ਜੱਫਾ ਲੈ ਕੇ ਬੱਲੇ ਬੱਲੇ ਕਰਵਾ ਦੀ ਆ। ਕਿਹੜੀ ਟੀਮ ਜਿੱਤ ਗਈ ਜੀ? ਬੰਨਾ ਵਾਲੀ ਜਿੱਤ ਗਈ ਹੈ।
ਹਾਂਜੀ, ਬੰਨਾ ਵਾਲੀ ਇਸ ਚੱਲਦੇ ਮੁਕਾਬਲੇ ਦੇ ਵਿੱਚੋਂ ਦਰਸ਼ਕ ਵੀਰੋ ਜੇਤੂ ਹੈ। ਔਰ ਅਗਲਾ ਮੁਕਾਬਲਾ ਲੰਬੀ ਤੇ ਵਰਸਸ ਵਾੜਾ ਦਰਾਪਾ। ਹਾਂਜੀ, ਲੰਬੀ ਵਰਸਸ ਵਾੜਾ ਦਰਾਪਾ। ਨਾਲ ਹੀ ਮੈਂ ਬੇਨਤੀ ਕਰਾਂ, ਪੰਨੀ ਵਾਲਾ ਵਰਸਸ ਖੇਡਿਆ ਜਾ ਰਿਹਾ। ਲਓ, ਸਾਹਮਣੇ ਲੰਬੀ ਦੀ ਧਰਤੀ ਦਾ ਨੌਜਵਾਨ ਗੱਭਰੂ ਮੇਰੇ ਪੰਜਾਬੀ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਵਿਰੋਧੀਆਂ ਦੇ ਪਾਲੇ ਦੇ ਵਿੱਚ, ਪਰ ਦੂਜੇ ਪਾਸੇ ਆਹ ਦੇਖੋ ਨੌਜਵਾਨ ਘੰਗਰਾਲੇ ਦੇ ਵਾਲਾਂ ਵਾਲਾ ਕਰਦਾ ਹੋਇਆ ਟਰਾਈ, ਪਰ ਜੱਫਾ ਨਹੀਂ ਲਾ ਸਕਿਆ। ਪੁਆਇੰਟ ਜਿਹੜਾ ਗੱਭਰੂ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਕਬੱਡੀ ਚੱਲ ਵੀ ਨੌਜਵਾਨਾਂ, ਪਾ ਵੀ ਗੱਭਰੂ ਕਬੱਡੀ, ਨਾਲ ਹੀ ਜੌੜਕੀ ਵਰਸਿਸ ਬੰਨਾ ਵਾਲੀ, ਜੌੜਕੀ ਵਰਸਿਸ ਬੰਨਾ ਵਾਲੀ। ਦੋਨੇ ਟੀਮਾਂ ਆਪਦੇ ਆਪ ਨੂੰ ਰੈਡੀ ਕਰਕੇ ਗਰਾਊਂਡ ਦੇ ਵਿੱਚ ਆ ਜਾਣ।
ਜਲਦੀ ਆਉਣ ਬਈ ਦੂਜੀਆਂ ਟੀਮਾਂ।
ਸਾਈ ਜੀ, ਆ ਜਿਹੜੇ ਵੀਰਾਂ ਦੇ ਮੋਟਰਸਾਈਕਲ ਖੜੇ ਆ, ਕਿਰਪਾ ਕਰਕੇ ਥੋੜੇ ਥੋੜੇ ਪਿੱਛੇ ਕਰ ਦਈਏ। ਮੋਟਰਸਾਈਕਲ ਲਾਈਨ ਤੋਂ ਥੋੜੇ ਥੋੜੇ ਪਿੱਛੇ ਕਰ ਦਿਓ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਹਾਂਜੀ, ਬੜਾ ਰੌਚਕ ਮੁਕਾਬਲਾ। ਲਓ, ਸਾਹਮਣੇ ਇੱਕ ਪਾਸੇ ਲੱਗਾ ਹੋਇਆ ਜੋਰ, ਪਰ ਪੁਆਇੰਟ ਜਿਹੜਾ ਨੌਜਵਾਨ ਇਸ ਵੇਲੇ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਬਹੁਤ ਹੀ ਵਧੀਆ ਦਰਸ਼ਕ ਵੀਰੋ ਰੌਚਕ ਮੁਕਾਬਲਾ। ਉਧਰੋਂ ਬਹੁਤ ਹੀ ਸਾਡੇ ਸਤਿਕਾਰਯੋਗ ਰੋਜ਼ਾਨਾ ਸੁਪਰੀਮ ਟਾਈਮ ਅਖਬਾਰ ਅਤੇ Malwa Di Khaber news channel ਵਾਲੇ ਪੱਤਰਕਾਰ ਭਰਾ ਪੱਤਰਕਾਰ ਭਰਾ ਸਾਡੇ ਗੁਰਵਿੰਦਰ ਸਿੰਘ ਜੀ ਧੂੜੀਆ ਸਾਹਿਬ, ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਸੋ ਸੁਬਾਹ ਦੇ ਡਿਊਟੀਆਂ ਨਿਭਾ ਰਹੇ। ਸੋ ਅਸੀਂ ਇਸ ਵੀਰ ਦਾ ਵੀ ਗਹਿ ਕਦਮਾਂ ਧੰਨਵਾਦ ਕਰਦੇ ਹਾਂ। ਸੋ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਲਓ ਦੇਖੋ, ਪਾਈ ਹੋਈ ਕਬੱਡੀ, ਚੱਲ ਵੀ ਨੌਜਵਾਨਾਂ। ਔਰ ਨਾਲ ਹੀ ਡੀਜੇ ਵਾਲਾ ਵੀਰ ਸਾਡਾ ਬਲਜੀਤ ਸਿੰਘ ਡੀਜੇ ਸਾਊਂਡ।
ਫੈਸਲਾ ਰੈਫਰੀ ਦਾ ਅੰਤਮ ਹੈ, ਕੋਈ ਰੌਲਾ ਨਾ ਪਾਉਣ ਦੀ ਕੋਸ਼ਿਸ਼ ਕਰੋ ਖਿਡਾਰੀਓ, ਸਮਝ ਲਓ। ਬਸ ਜੋ
ਹਾਂਜੀ, ਖਿਡਾਰੀਆਂ ਨੂੰ ਬੇਨਤੀ, ਬਲਜੀਤ ਸਿੰਘ ਡੀਜੇ ਸਾਊਂਡ ਫੋਨਣ ਕਲਾਂ। ਸੋ ਬਹੁਤ ਹੀ ਵਧੀਆ ਸਾਊਂਡ ਹੈ ਸਾਡੇ ਵੀਰ ਦਾ। ਸੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਅਗਲੀ ਅਗਲੀ ਟੀਮ ਬੋਲੀ।
ਆਓ ਬਾਈ ਜੀ, ਜੌਰਕੀ ਵਰਸਿਸ ਬੰਨਾ ਵਾਲੀ, ਜੌਰਕੀ ਵਰਸਿਸ ਬੰਨਾ ਵਾਲੀ, ਹੱਥ ਖੜਾ ਕਰੋ ਵੀ ਦੋਨੇ ਟੀਮਾਂ ਆਈਆਂ।
ਇੱਕ ਮਿੰਟ ਦੀ ਕਾਲ ਆ ਬਈ, ਫਾਈਨਲ ਮੈਚ
ਇੱਕ ਮਿੰਟ ਦੀ ਕਾਲ ਆ ਬਾਈ। ਜੌਰਕੀ ਵਰਸਿਸ ਬੰਨਾ ਵਾਲੀ ਦੀ ਟੀਮ ਆ ਗਈ, ਠੀਕ ਆ। ਜੌਰਕੀ ਵਾਲੇ ਪਲੇਅਰ ਕਿੱਥੇ ਆ ਗਈ? ਜੌਰਕੀ ਆ ਜਾਓ ਬਈ, ਗਰਾਊਂਡ ਦੇ ਲਾਗੇ ਆ ਜਾਓ, ਚੱਲਦੇ ਕਰ ਲਈਏ।
ਫਾਈਨਲ 'ਚ ਗਈ।
ਹਾਂਜੀ, ਫਾਈਨਲ ਦੇ ਵਿੱਚ ਲੰਬੀ ਦੀ ਟੀਮ ਪਹੁੰਚ ਗਈ ਹੈ ਜੀ।
ਛੇ ਸੱਤ। ਉਹ ਭੁੱਲਰ ਸਾਹਿਬ, ਛੇ ਸੱਤ ਕਰ ਦਿਓ।
ਛੇ ਤੇ ਸੱਤ, ਗੋਬਿੰਦ ਸਿੰਘ ਜੀ।
ਚਲ ਠੀਕ ਹੈ।
ਪਹੁੰਚੇ ਹੀ ਨਗਰ ਨੂੰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦਾ ਵੱਡਾ ਉਪਰਾਲਾ ਔਰ ਛੋਟੇ ਬੱਚਿਆਂ ਦੇ ਜਿਹੜੇ ਵੇਟ ਰੱਖੇ ਆ, ਰਹਿਣੇ ਚਾਹੀਦੇ ਆ ਪਿੰਡਾਂ ਪਿੰਡਾਂ ਦੇ ਵਿੱਚ। ਸੋ ਬੱਚਿਆਂ ਨੂੰ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਿਆ ਮਿਲੇ। ਸੋ ਕਬੱਡੀ ਬੱਚੇ ਖੇਡਣ ਤੇ ਨਸ਼ਿਆਂ ਤੋਂ ਰਹਿਤ ਕਬੱਡੀ ਖੇਡਣ। ਔਰ ਅਗਲੀ ਕਬੱਡੀ ਚੱਲ ਵੀ ਨੌਜਵਾਨਾਂ, ਪੱਟ ਪੜਦਾ ਹੋਇਆ, ਲਓ ਪੱਟੀ ਹੋਈ ਖੁੱਚ, ਖੁੱਚ ਪੱਟਣੀ ਤੇ ਬੜੀ ਔਖੀ ਲਾਉਣੀ ਹੈ ਕਬੱਡੀ ਵਿੱਚ ਧਾਕ ਮਿੱਤਰੋ, ਤਾਂ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ ਖਾ ਕੇ ਖੁਰਾਕ ਮਿੱਤਰੋ। ਲਓ ਪੁਆਇੰਟ ਜਿਹੜਾ ਜਾਫੀ ਨੇ ਆਪਣੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ। ਅਗਲੀ ਕਬੱਡੀ ਜੌੜਕੀ ਪਿੰਡ ਹੈ।
ਧਰਮਪਾਲ ਬਰਾੜ ਸਾਹਿਬ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ। ਦਿਲਬਾਗ ਸਿੰਘ ਸਰਪੰਚ, ਬਿੰਦਰਾ ਸ਼ਰਮਾ ਜੀ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਹਰ ਤਰ੍ਹਾਂ ਦਾ ਸਹਿਯੋਗ ਲਿਆ ਜਾਂਦਾ ਹੈ।
ਹਾਂਜੀ, ਜੌੜਕੀ ਪਿੰਡ ਦਾ ਨੌਜਵਾਨ ਗੱਭਰੂ ਮੇਰੇ ਪੰਜਾਬੀ ਵੀਰੋ ਕਬੱਡੀ ਕਬੱਡੀ ਕਰਦਾ ਹੋਇਆ ਕਿ ਕੱਦ ਸਰੋਂ ਜਿਹੇ, ਛਾਤੀਆਂ ਪਹਾੜ ਜਿੱਡੀਆਂ, ਚਿਹਰੇ ਲਾਲ ਤੇ ਨਰੋਈਆਂ ਹੱਡੀਆਂ, ਇੱਕ ਦੇ ਦਮ ਨਾਲ ਛਾ ਜਾਂਦੇ ਆ, ਕਰਦੇ ਪਲਾਂ ਵਿੱਚ ਨਤਾਰਾ। ਅੱਜ ਚੋਟੀ ਵਾਲਾ ਜੋਰ ਹੁਣ ਲੱਗੂਗਾ। ਦੁਨੀਆ ਖਰਚ ਵੀਰੋ ਚੱਲ ਰਿਹਾ। ਇੱਕ ਪਾਸੇ ਨੌਜਵਾਨ ਜੌੜਕੀ ਪਿੰਡ ਹੈ ਔਰ ਦੂਜੇ ਪਾਸੇ ਨੌਜਵਾਨ ਮੇਰੇ ਪੰਜਾਬੀ ਵੀਰੋ। ਲਓ ਪਰ ਆਹ ਵੇਖੋ ਪੁਆਇੰਟ ਜਿਹੜਾ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਲਈ ਗੱਭਰੂ ਨੇ ਜਿਹੜਾ ਜੋੜ ਦਿੱਤਾ। ਇਹਦਾ ਬੰਨ ਵਾਲੇ ਨੌਜਵਾਨ ਦਾ ਪਿੰਡ ਆ। ਹਾਂਜੀ, ਅਗਲੀ ਕਬੱਡੀ ਚੱਲ ਵੀ ਨੌਜਵਾਨਾਂ ਪਾ ਵੀ ਫਾਈਨਲ ਮੈਚ ਦੀ ਗੱਲ ਹੋਵੇਗੀ। ਲਓ ਦੂਸਰਾ ਸੈਮੀ ਫਾਈਨਲ ਖੇਡਿਆ ਜਾ ਰਿਹਾ ਮੇਰੇ ਪੰਜਾਬੀ ਵੀਰੋ, ਕਬੱਡੀ ਪੰਜਾਹ ਕਿਲੋ ਭਾਰ ਵਰਗ। ਪਰ ਆਹ ਵੇਖੋ ਇੱਕ ਨੰਬਰ ਤੋਂ ਨੌਜਵਾਨ ਟੁੱਟ ਕੇ ਪੈ ਗਿਆ, ਕਰਦਾ ਹੋਇਆ ਰੱਖਦਾ ਹੋਇਆ ਧੌਣ ਤੇ ਹੱਥ। ਉੱਠ ਵੀ ਉੱਠ ਨੌਜਵਾਨਾਂ, ਉੱਠ ਨੌਜਵਾਨਾਂ, ਉੱਠਣ ਦੇ ਸਾਹ ਲੈ ਗੱਭਰੂਆ, ਕੋਈ ਗੱਲ ਨਹੀਂ ਨੌਜਵਾਨਾਂ, ਉੱਠ ਵੀ ਗੱਭਰੂਆ। ਲਾਓ ਸਾਹਮਣੇ ਇੱਕ ਪਾਸੇ ਪਾਈ ਹੋਈ ਕਬੱਡੀ, ਪਰ ਦੂਜੇ ਪਾਸੇ ਫਿਰ ਉਹੀ ਜ਼ਾਲਮ ਜਾਫੀ। ਲਾਓ ਕਰਦਾ ਹੋਇਆ ਟਰਾਈ, ਲਾਓ ਬਰਾਬਰ ਦਾ ਜੱਫਾ ਮੇਰੇ ਪੰਜਾਬੀ ਵੀਰੋ ਲੱਗਦਾ ਹੋਇਆ। ਇੱਕ ਪਾਸੇ ਨੌਜਵਾਨ ਨੇ ਭਰੀਆਂ ਹੋਈਆਂ ਬਗਲਾਂ, ਪਰ ਪੁਆਇੰਟ ਜਿਹੜਾ ਇਸ ਵੇਲੇ ਜਾਫੀ ਨੇ ਜਿੱਥੋਂ ਦਾ ਰਿੰਕੂ ਬਹੁਤ ਹੀ ਵਧੀਆ ਬੋਲ ਬੋਲਦਾ ਕਿ ਧੜੋ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਅਗਲਾ ਵੀ ਇੰਡੀਆਂ ਦੀ ਪੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵਾਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵਾਜਦਾ ਫਰਾਟਾ।
ਦੂਜੇ ਪਾਸੇ।
ਅੱਜ ਪਿੰਡ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੋ ਅੱਜ ਸਰਕਾਰੀ ਸਕੂਲ ਦੇ ਗਰਾਊਂਡ ਦੇ ਵਿੱਚ ਜੋ ਅੱਜ ਸ੍ਰੀ ਸ਼ਨੀ ਮੰਦਰ ਵੱਲੋਂ, ਜੋ ਸ਼ਨੀ ਮੰਦਰ ਦੇ ਮੁੱਖ ਸੇਵਾਦਾਰ ਸੰਦੀਪ ਕੁਮਾਰ ਚੁੱਗ ਜੀ, ਉਹਨਾਂ ਵੱਲੋਂ ਪਿੰਡ ਦੇ ਸਹਿਯੋਗ ਦੇ ਨਾਲ, ਸੱਜਣਾ ਮਿੱਤਰਾਂ ਦੇ ਸਹਿਯੋਗ ਦੇ ਨਾਲ, ਪੰਚਾਇਤ ਦੇ ਸਹਿਯੋਗ ਦੇ ਨਾਲ ਜੋ ਅੱਜ ਕਬੱਡੀ ਪੰਜਾਹ ਕਿਲੋ ਤੇ ਕਬੱਡੀ ਚਾਲੀ ਕਿਲੋ ਦੇ ਮੈਚ ਕਰਵਾਏ ਗਏ ਆ। ਸਾਡੇ ਨਾਲ ਸੰਦੀਪ ਕੁਮਾਰ ਚੁੱਗ ਜੀ, ਜੋ ਸ਼ਨੀ ਮੰਦਰ ਦੇ ਮੁੱਖ ਸੇਵਾਦਾਰ ਆ, ਪਿੰਡ ਪੰਨੀ ਵਾਲਾ ਫੱਤਾ ਦੇ ਜੋ ਸਰਪੰਚ ਸਰਦਾਰ ਦਿਲਬਾਗ ਸਿੰਘ ਜੀ ਸਾਡੇ ਨਾਲ ਮੌਜੂਦ ਆ, ਗੁਰਵਿੰਦਰ ਸਿੰਘ ਸ਼ਰਮਾ ਜੀ ਜੋ ਪ੍ਰਧਾਨ ਨੇ ਆੜ੍ਹਤੀਆ ਐਸੋਸੀਏਸ਼ਨ ਯੂਨੀਅਨ ਦੇ, ਮੇਵਾ ਭੁੱਲਰ ਜੀ ਸਾਡੇ ਨਾਲ ਮੌਜੂਦ ਹੈ, ਹਰਮਨ ਕਬੱਡੀ ਖਿਡਾਰੀ ਇਹ ਵੀ ਸਾਡੇ ਨਾਲ ਮੌਜੂਦ ਹੈ, ਗੁਰਮਨਦੀਪ ਸਿੰਘ ਜੀ ਜੋ ਖਾਲਸਾ ਜੀ ਇਹ ਵੀ ਸਾਡੇ ਨਾਲ ਮੌਜੂਦ ਹੈ, ਗੋਬਿੰਦ ਸਿੰਘ ਜੀ ਡੀਸੀ ਜੀ ਇਹ ਵੀ ਸਾਡੇ ਨਾਲ ਮੌਜੂਦ ਹੈ, ਹੋਰ ਮਾਸਟਰ ਜੀ ਸਾਡੇ ਨਾਲ ਮੌਜੂਦ ਆ, ਦਲਜੀਤ ਸਿੰਘ ਜੀ ਦੀਪੂ ਆ ਕਬੱਡੀ ਖਿਡਾਰੀ ਸਾਡੇ ਨਾਲ ਮੌਜੂਦ ਹੈ। ਹੁਣ ਤੁਹਾਨੂੰ ਅਸੀਂ ਜੋ ਇਸ ਕਬੱਡੀ ਟੂਰਨਾਮੈਂਟ ਦੀ ਜੋ ਜਾਣਕਾਰੀ ਹੈ ਉਹ ਤੁਹਾਨੂੰ ਜੋ ਮੰਦਰ ਦੇ ਮੁੱਖ ਸੇਵਾਦਾਰ ਹੈ ਸੰਦੀਪ ਕੁਮਾਰ ਚੁੱਗ ਜੀ, ਉਹ ਤੁਹਾਨੂੰ ਇਸ ਜਾਣਕਾਰੀ ਦੇਣਗੇ। ਹਾਂਜੀ ਸ- ਸੰਦੀਪ ਕੁਮਾਰ ਚੁੱਗ ਜੀ, ਜੋ ਅੱਜ ਇਹ ਸ਼ਨੀ ਮੰਦਰ ਵੱਲੋਂ ਅੱਜ ਜੋ ਅੱਜ ਕਬੱਡੀ ਦਾ ਟੂਰਨਾਮੈਂਟ ਕਰਾਇਆ ਗਿਆ, ਕਿੰਨੀਆਂ ਟੀਮਾਂ ਇਸ ਟੂਰਨਾਮੈਂਟ ਦੇ ਵਿੱਚ ਸ਼ਾਮਲ ਹੋਈਆਂ ਤੇ ਕਿਹੜੇ ਕਿਹੜੇ ਤੁਸੀਂ ਪ੍ਰਾਈਜ਼ ਰੱਖੇ ਆ ਤੇ ਕਿੰਨੀ ਐਂਟਰੀ ਹੈ, ਇਹਦੀ ਜਾਣਕਾਰੀ ਦਿਓ ਜੀ।
ਲਗਭਗ ਪੈਂਤੀ ਚਾਲੀ ਟੀਮਾਂ ਅੱਜ ਖੇਡ ਕੇ ਗਈਆਂ, ਜੋ ਪੰਜਾਹ ਕਿਲੋ ਭਾਰ, ਚਾਲੀ ਕਿਲੋ ਭਾਰ ਵਰਗ ਦੇ ਬੱਚਿਆਂ ਨੇ ਅੱਜ ਆਪਦੇ ਵਧੀਆ ਸ਼ਕਤੀ ਪ੍ਰਦਰਸ਼ਨ ਦਿਖਾਏ, ਕਬੱਡੀ ਦੇ ਮੈਚ ਖੇਡੇ। ਉਹਨਾਂ ਦੀ ਹੌਸਲਾ ਅਫਜ਼ਾਈ ਲਈ ਅਸੀਂ ਕੋਈ ਬਾਹਲੀ ਨਗਦ ਰਾਸ਼ੀ ਨਹੀਂ, ਮਾਨ ਸਨਮਾਨ ਹੀ ਕੀਤਾ। ਤੇ ਇਹ ਜਿਹੜਾ ਕੰਮ ਹੈ, ਜੋ ਅੱਜ ਚੱਲ ਰਿਹਾ ਨਸ਼ਿਆਂ ਦਾ ਦੌਰ ਹੈ, ਉਹਨੂੰ ਰੋਕਣ ਲਈ ਸਾਡਾ ਇੱਕ ਛੋਟਾ ਜਿਹਾ ਉਪਰਾਲਾ ਹੈ ਵੀ ਇਸ ਤਰ੍ਹਾਂ ਦੇ ਕਾਰਜਕ੍ਰਮ ਤਿੰਨ ਚਾਰ ਮਹੀਨਿਆਂ ਬਾਅਦ ਇੱਕ ਹੋ ਜਾਣਾ ਚਾਹੀਦਾ ਹੈ, ਤਾਂ ਜੋ ਬੱਚੇ ਜਿਹੜੇ ਗਰਾਊਂਡ ਨਾਲ ਜੁੜੇ ਰਹਿਣ। ਔਰ ਮੈਂ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ, ਸਾਰੇ ਸੱਜਣਾ ਮਿੱਤਰਾਂ ਦਾ, ਜਿਨ੍ਹਾਂ ਨੇ ਮੇਰਾ ਸਹਿਯੋਗ ਕੀਤਾ, ਔਰ ਇਸੇ ਤਰ੍ਹਾਂ ਜੇ ਸਹਿਯੋਗ ਮਿਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਤੋਂ ਵੀ ਵਧੀਆ ਕਾਰਜਕ੍ਰਮ ਕਰਾਇਆ ਕਰਾਂਗੇ।
ਅ, ਸੰਦੀਪ ਕੁਮਾਰ ਚੁੱਗ ਜੀ, ਜੋ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜੋ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਜੋ ਟੂਰਨਾਮੈਂਟ ਕਰਵਾਏ ਜਾਂਦੇ ਨੇ, ਹਜੇ ਤੱਕ ਪੰਜਾਬ ਸਰਕਾਰ ਵੱਲੋਂ ਹਜੇ ਤੱਕ ਕੋਈ ਟੂਰਨਾਮੈਂਟ ਹਜੇ ਤੱਕ ਨਹੀਂ ਕਰਾਇਆ ਗਿਆ ਪਿੰਡਾਂ ਦੇ ਵਿੱਚ। ਕੀ ਕਹਿਣਾ ਚਾਹੋਗੇ ਜੀ? ਜੋ ਆਪਣੇ ਪੰ- ਪੰਨੀ ਵਾਲੇ ਫਤਿਹ ਦਾ ਜੋ ਗਰਾਊਂਡ ਹੈ, ਉਹ ਬਿਲਕੁਲ ਜੋ ਟੁੱਟ ਚੁੱਕਿਆ, ਖਿਡਾਰੀ ਉੱਥੇ ਖੇਡਣ ਜਾਂਦੇ, ਕੀ ਕਹਿਣਾ ਚਾਹੋਗੇ ਜੀ?
ਕੋਸ਼ਿਸ਼ ਹੈ, ਪੰਚਾਇਤ ਕਰ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕੋਈ ਉਹਦਾ ਵੀ ਹੱਲ ਕੀਤਾ ਜਾਵੇ। ਬਾਕੀ ਸਰਕਾਰ ਨੇ ਤਾਂ ਆਪਣਾ ਜੋ ਕੰਮ ਕਰਨਾ ਕਰਨਾ ਹੀ ਕਰਨਾ ਹੈ। ਸਾਡੀ ਆਪਣੀ ਵੀ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਵੀ ਇਸ ਚੀਜ਼ ਨੂੰ ਜੋੜਿਆ ਜਾਵੇ। ਬਾਕੀ ਗ੍ਰਾਮ ਪੰਚਾਇਤ ਸਹਿਮਤ ਆ ਸਾਡੇ ਨਾਲ, ਉਹ ਲਿਆ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਖਿਡਾਰੀਆਂ ਦੀ ਦਿੱਖ ਬਣਾਉਣ ਲਈ ਕੋਸ਼ਿਸ਼ਾਂ ਕਰ ਰਹੀ ਹੈ।
ਸ਼ਨੀ ਮੰਦਰ ਵੱਲੋਂ ਅੱਗੇ ਦਾ ਕੀ ਉਪਰਾਲਾ ਜੀ? ਅੱਗੇ ਤੋਂ ਮੈਚ ਕਰਾਉਂਦੇ ਰਹਿਣਗੇ ਜੀ?
ਹਾਂਜੀ, ਕੋਸ਼ਿਸ਼ ਇਸੇ ਤਰ੍ਹਾਂ ਜਿਸ ਤਰ੍ਹਾਂ ਸੱਜਣਾ ਮਿੱਤਰਾਂ ਦਾ ਸਹਿਯੋਗ ਹੈ, ਸ਼ਨੀ ਮੰਦਰ ਵੱਲੋਂ ਕਬੱਡੀ ਦੇ ਮੈਚ ਕਰਾਏ ਜਾਇਆ ਕਰਨ।
ਜਿਵੇਂ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਛੇਵਾਂ ਦਰਿਆ ਜੋ ਨਸ਼ੇ ਦਾ ਬਣ ਚੁੱਕਿਆ ਹੈ, ਜੋ ਖਿਡਾਰੀਆਂ ਨੂੰ ਪ੍ਰਫੁੱਲਤ ਕਰਨ ਲਈ, ਖਿਡਾਰੀਆਂ ਨੂੰ ਖੇਡਾਂ ਦੇ ਵੱਲ ਜੋੜਨ ਲਈ ਕੀ ਤੁਸੀਂ ਅੱਗੇ ਤੋਂ ਕਰ ਰਹੇ ਹੋ ਜੀ?
ਦੇਖੋ ਜੀ, ਜੋ ਨਸ਼ੇ ਦੀ ਗੱਲ ਹੈ, ਉਹ ਵਿਸ਼ੇ ਨੂੰ ਰੋਕਣ ਲਈ ਜਿਹੜਾ ਸਾਡਾ ਉਪਰਾਲਾ, ਸਾਡਾ ਇਹ ਹੈ ਵੀ ਜਿਹੜੀ ਨਵੀਂ ਜਨਰੇਸ਼ਨ ਹੈ, ਜਿਵੇਂ ਚਾਲੀ ਕਿਲੋ ਪੰਜਾਹ ਕਿਲੋ ਭਾਰ ਵਰਗ ਦੇ ਬੱਚੇ ਹੈ, ਉਹਨਾਂ ਨੂੰ ਇਹ ਕਬੱਡੀ ਦਾ ਨਸ਼ਾ ਦਿੱਤਾ ਜਾਵੇ, ਗਰਾਊਂਡ ਦਾ ਨਸ਼ਾ ਦਿੱਤਾ ਜਾਵੇ, ਤਾਂ ਜੋ ਆਪਣੇ ਆਪ ਹੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਨਾਲ ਜੁੜ ਜਾਣਗੇ, ਨਸ਼ਿਆਂ ਤੋਂ ਦੂਰ ਰਹਿਣਗੇ।
ਹਾਂਜੀ ਸਰਪੰਚ ਸਾਹਿਬ, ਜੋ ਅੱਜ ਸ਼ਨੀ ਮੰਦਰ ਵੱਲੋਂ, ਜੋ ਸ਼ਨੀ ਮੰਦਰ ਦੇ ਮੁੱਖ ਪੁਜਾਰੀ ਆ ਸੰਦੀਪ ਕੁਮਾਰ ਚੁੱਘ ਜੀ, ਇਹਨਾਂ ਵੱਲੋਂ ਪਿੰਡ ਦੇ ਸਹਿਯੋਗ ਦੇ ਨਾਲ ਜੋ ਅੱਜ ਟੂਰਨਾਮੈਂਟ ਪਿੰਡ ਪੰਨੀ ਵਾਲਾ ਫੱਤਾ ਵਿਖੇ ਕਰਾਇਆ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਮੈਂ ਸਾਰੇ ਨਗਰ ਦਾ ਇਸ ਗੱਲੋਂ ਧੰਨਵਾਦ ਕਰਦਾ ਅਤੇ ਸੰਦੀਪ ਕੁਮਾਰ ਚੌਧਰੀ ਦਾ ਧੰਨਵਾਦ ਕਰਦਾ, ਜਿਹੜਾ ਇੱਕ ਛੋਟੇ ਲੈਵਲ ਤੇ ਬੱਚਿਆਂ ਨੂੰ ਤਿਆਰ ਕਰ ਰਿਹਾ। ਮੈਂ ਇਹੀ ਕਹਿਣਾ ਚਾਹੂੰਗਾ ਵੀ ਮੈਂ ਜਿੰਨਾ ਵੀ ਸਾਡੀ ਪੰਚਾਇਤ ਦੇ ਸਹਿਯੋਗ ਦੇ ਨਾਲ ਅਸੀਂ ਸ਼ਨੀ ਮੰਦਰ ਦੇ ਇਸ ਸੇਵਾਦਾਰ ਦਾ ਸਹਿਯੋਗ ਦਿੰਦੇ ਰਵਾਂਗੇ ਤੇ ਇਹ ਬੱਚਿਆਂ ਨੂੰ ਇਸੇ ਤਰ੍ਹਾਂ ਤਿਆਰ ਕਰਦੇ ਰਹਿਣਗੇ ਤੇ ਸਾਡੇ ਵੱਲੋਂ ਸਹਿਯੋਗ ਵੱਧ ਤੋਂ ਵੱਧ ਹੁੰਦਾ ਰਹੂਗਾ ਜੀ। ਪਰ ਜਿਹੜਾ ਇਹ ਨਸ਼ਿਆਂ ਦੇ ਦੌਰ ਚੱਲ ਰਿਹਾ ਹੈਗਾ ਤੇ ਸੰਦੀਪ ਕੁਮਾਰ ਚੌਧਰੀ ਨੇ ਬਹੁਤ ਵਧੀਆ ਉਪਰਾਲਾ ਕੀਤਾ, ਨਹੀਂ ਤਾਂ ਕੀ ਹੁੰਦਾ, ਪਿੰਡਾਂ ਦੇ ਵਿੱਚ ਵੱਡੇ ਤੋਂ ਵੱਡੇ ਮੈਚ ਹੁੰਦੇ ਰਹਿੰਦੇ ਆ। ਇਹ ਦੇਖੋ ਜੀ, ਜਿਹੜਾ ਛੋਟੇ ਲੈਵਲ ਤੋਂ ਚੱਲਣਾ ਹੈਗਾ, ਇਹ ਬਹੁਤ ਵਧੀਆ ਉਪਰਾਲਾ ਸੰਦੀਪ ਕੁਮਾਰ ਚੌਧਰੀ ਦਾ ਜੀ।
ਜੋ ਪੰਜਾਬ ਸਰਕਾਰ ਵੱਲੋਂ ਜੋ ਕ- ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਜੋ ਮੈਚ ਕਰਾਏ ਜਾਂਦੇ ਨੇ ਸਾਰੇ ਪੰਜਾਬ ਦੇ ਵਿੱਚ, ਕੀ ਆਮ ਆਦਮੀ ਪਾਰਟੀ ਦੀ ਜੀ ਸਰਕਾਰ ਆ, ਅੱਗੇ ਤੋਂ ਖੇਡਾਂ ਤੋਂ ਕੀ ਕੀ ਵੱਲ ਧਿਆਨ ਦੇ ਰਹੀ ਹੈ ਜੀ?
ਬਿਲਕੁਲ ਜੀ, ਸਰਕਾਰ ਆਪਦਾ ਕੰਮ ਕਰੀ ਜਾਂਦੀ ਗਈ ਆ ਤੇ ਜਿਹੜਾ ਵੀ ਜਿਵੇਂ ਸੰਦੀਪ ਕੁਮਾਰ ਚੌਧਰੀ ਨੇ ਆਖਿਆ ਵੀ ਸਾਡਾ ਵੀ ਇੱਕ ਨਿੱਜੀ ਅ, ਹੁੰਦਾ ਹੈਗਾ, ਮ- ਉਹਨਾਂ ਨੂੰ ਅਸੀਂ ਵੀ ਇਹ ਪਿੰਡਾਂ ਦੇ ਵਿੱਚ ਜ਼ਰੂਰ ਇਸ ਚੀਜ਼ ਨੂੰ ਆਪ- ਜੋੜ ਕੇ ਰੱਖਾਂਗੇ।
ਜੋ ਪਿੰਡ ਦੀ ਪੰਚਾਇਤ ਵੱਲੋਂ ਤੁਸੀਂ ਨੇ ਨਵੇਂ ਸਰਪੰਚ ਬਣੇ ਹੋ, ਤੁਸੀਂ ਆਪਦੇ ਵੱਲੋਂ, ਪਿੰਡ ਵੱਲੋਂ ਟੂਰਨਾਮੈਂਟ ਅੱਗੇ ਤੋਂ ਕਦੋਂ ਤੱਕ ਸ਼ੁਰੂ ਕਰਵਾ ਰਹੇ ਹੋ ਜੀ?
ਬਿਲਕੁਲ ਜੀ, ਆਹ ਥੋੜ੍ਹਾ ਜਿਹਾ ਸਿਆਲ ਦੇ ਦਿਨ ਟੱਪ ਜਾਣ ਤੋਂ ਅਸੀਂ ਜ਼ਰੂਰ ਵੱਡਾ ਟੂਰਨਾਮੈਂਟ, ਇਸ ਤੋਂ ਵੀ ਵੱਡਾ ਟੂਰਨਾਮੈਂਟ ਕਰਾਵਾਂਗੇ, ਜਿਹੜਾ ਉਹਦੇ ਵਿੱਚ ਛੋਟੇ ਵੇਟ ਵੀ ਰੱਖੇ ਜਾਣਗੇ। ਜਦੋਂ ਵੀ ਛੋਟੇ ਵੇਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਤੇ ਇਹਨਾਂ ਨੇ ਹੀ ਅੱਗੇ ਵੱਡੇ ਮੈਚ ਖੇਡਣੇ ਹੈਗੇ।
ਇੱਕ ਜੋ ਪੰਨੀ ਵਾਲੇ ਫਤਿਹ ਦਾ ਜੋ ਅ, ਟਿੱਬੀ ਵਾਲਾ ਗਰਾਊਂਡ ਆ ਜੀ, ਉਹ ਬਿਲਕੁਲ ਖਸਤਾ ਹਾਲਤ 'ਚ ਹੋ ਚੁੱਕਿਆ, ਉਹਦੇ ਬਾਰੇ ਤੁਸੀਂ ਕੀ ਕਰ ਰਹੇ ਹੋ ਜੀ ਸਰਪੰਚ ਸਾਹਿਬ?
ਬਿਲਕੁਲ ਉਹਦੀ ਕਰਾਵਾਂਗੇ ਰਿਪੇਅਰ ਜੀ। ਸਾਡੀ ਅਜੇ ਪੰਚਾਇਤ ਨਵੀਂ ਬਣੀ ਹੈਗੀ ਆ, ਅਸੀਂ ਸਰਕਾਰ ਕੋਲੇ ਵੀ ਇਹ ਇੱਕ ਵਾਰੀ ਅੱਗੇ ਵੀ ਪਹੁੰਚਾ ਚੁੱਕੇ ਹੈਗੇ ਆ, ਦੁਬਾਰੇ ਫਿਰ ਮੰਤਰੀ ਸਾਹਿਬ ਨਾਲ ਗੱਲ ਹੋਈ ਵੀ ਹੈ, ਇਹਦਾ ਜਲਦ ਤੋਂ ਜਲਦ ਅਸੀਂ ਇਹਦਾ ਕੰਮ ਕਰਵਾਵਾਂਗੇ।
ਠੀਕ ਹੈ ਜੀ, ਧੰਨਵਾਦ।
ਢੇਰੀਆਂ ਦੇ ਕੋਲ ਆ ਕੇ ਢਾਏ ਪੱਪੂ ਨੇ, ਇਹਦਾ ਖੁਸ਼ ਨਾਮ ਹੈ ਮੇਰੇ ਪੰਜਾਬੀ ਵੀਰੋ, ਪਰ ਇੱਕ ਕੰਨੀ ਤੇ ਨੌਜਵਾਨ ਪਿਸਟਲ ਲੱਗਿਆ ਹੋਇਆ। ਲਓ ਆਹ ਵੇਖੋ ਪ੍ਰਿੰਸ ਨੌਜਵਾਨ, ਇੱਕ ਪਾਸੇ ਪ੍ਰਿੰਸ ਤੇ ਖੁਸ਼। ਲਓ ਕਬੱਡੀ ਕਬੱਡੀ ਹੋਈ ਪਈ ਹੈ, ਲੱਗਦਾ ਚੜ ਕੇ ਵੇਖ ਯਾਰੋ ਖੜ ਖੜ ਕੇ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹਨੇ ਜਾਣਾ ਜਿੱਤ ਕੇ। ਲਓ ਸਾਹਮਣੇ ਪਾਈ ਹੋਈ ਕਬੱਡੀ ਪਿਸਟਲ ਦੀ, ਪਰ ਦੂਜੇ ਪਾਸੇ ਲਓ ਸੁਲਿੰਦਰ, ਇਹਨੂੰ ਸੁਲਿੰਦਰ ਕਹਿੰਦੇ ਆ, ਲੰਮੀ ਦੀ ਧਰਤੀ ਆ ਮੇਰੇ ਪੰਜਾਬੀ ਵੀਰੋ, ਪਰ ਪਿਸਟਲ ਨੌਜਵਾਨ ਵਾਟਾ ਬੜਾ ਜ਼ੋਰ ਦਿੱਤਾ। ਕਬੱਡੀ ਮੇਰੇ ਪੰਜਾਬੀ ਵੀਰੋ, ਖੁਸ਼ ਤੁਹਾਡੇ ਸਾਹਮਣੇ ਫਿਰ ਵੱਧ ਵੱਧ ਕੇ ਕਬੱਡੀਆਂ ਪਾ ਰਿਹਾ। ਪਾ ਵੀ ਗੱਭਰੂ ਕਬੱਡੀ ਕਰ ਗੱਲ।
ਉਹ ਕਦੇ ਤੋੜੇ ਦੋਵਾਂ ਦੇ ਵਿੱਚ ਗੱਭਰੂ ਨੇ ਟਰਾਈ ਕੀਤੀ, ਉਹ ਨੰਬਰ ਕਰਕੇ ਰੇਡਰ ਦਾ। ਉਹ ਖੁਸ਼ਾ ਕੁੰਡ ਗੱਭਰੂ ਦੇ ਨਾਮ ਗਾਲੀਏ, ਗੱਭਰੂ ਆਪਣੇ ਆਪਣੇ ਨੰਬਰ ਕਿਹੜੇ ਪਾਲੇ ਲੈ ਆਇਆ। ਪਾ ਵੀ ਗੱਭਰੂ ਆ ਕਬੱਡੀ। ਉਹ ਪਾ
ਪੰਜਾਬੀ ਵੀਰੋ, ਲਓ ਜੌੜਕੀ ਪਿੰਡ ਦਾ ਇਸ ਵੇਲੇ ਪਿਸਟਲ ਕਬੱਡੀ ਕਬੱਡੀ ਕਰਦਾ ਹੋਇਆ ਵਿਰੋਧੀਆਂ ਦੇ ਪਾਲੇ ਦੇ ਵਿੱਚ ਪਾਈ ਹੋਈ ਪਾਇਲ, ਪਰ ਦੂਜੇ ਪਾਸੇ ਲਓ ਵੇਖੋ ਜਾਫੀ ਤਿੰਨ, ਲਓ ਇੱਕ ਕੰਨੀ ਤੇ ਨੌਜਵਾਨ, ਲਓ ਕਿਹੜਾ ਗੱਭਰੂ ਟਰਾਈ ਕਰਦਾ। ਲਓ ਰਾਜੂ ਫਿਰ ਮੇਰੇ ਪੰਜਾਬੀ ਵੀਰੋ ਟੁੱਟ ਕੇ ਪੈ ਗਿਆ, ਵੱਜੀ ਕੈਂਚੀ ਛੱਡ ਵੀ ਨੌਜਵਾਨਾਂ, ਧਿਆਨ ਨਾਲ ਵੀ ਨੌਜਵਾਨਾਂ ਗੱਭਰੂਆ ਫੋੜ ਦਿੱਤਾ। ਕਬੱਡੀ ਮੇਰੇ ਪੰਜਾਬੀ ਵੀਰੋ, ਖੁਸ਼ੀ ਆ ਗਿਆ, ਕਿਤੇ ਦਿੜਬੇ ਵਾਲੇ ਖੁਸ਼ੀ ਦੀ ਗੱਲ ਹੋਈ ਹੈ, ਪਰ ਇੱਕ ਆ ਖੁਸ਼ੀ ਲੰਬੀ ਪਿੰਡ ਦੀ ਧਰਤੀ ਦਾ ਨਾਮ ਕਬੱਡੀ ਕਬੱਡੀ ਕਰਦਾ ਹੋਇਆ ਵਿਰੋਧੀਆਂ ਦੇ ਪਾਲੇ ਦੇ ਵਿੱਚ। ਲਓ ਹਲਕਾ ਜਿਹਾ ਟੱਚ ਪਿਸਟਲ ਨੂੰ ਕੀਤਾ ਤੇ ਪੁਆਇੰਟ ਜਿਹੜਾ ਗੱਭਰੂ ਨੇ ਆਪਣੀ ਟੀਮ ਦੇ
ਮਿਲਦੇ ਬੱਲੀਏ। ਉਹ ਕਦੀ ਦਾ ਮੇਰੇ ਮਿੱਤਰ ਰਾਜੂ ਖੜਾ।
ਨੂੰ ਕਹਿੰਦੇ ਆ ਮੇਰੇ ਪੰਜਾਬੀ ਵੀਰੋ, ਜਿਹਨੇ ਕੀਤੀ ਹੋਈ ਟਰਾਈ ਪਰ ਜੱਫਾ ਨਹੀਂ ਲਾ ਸਕਿਆ। ਲਓ ਅਗਲੀ ਕਬੱਡੀ ਮੇਰੇ ਪੰਜਾਬੀ ਵੀਰੋ, ਖੁਸ਼ੀ ਆ ਗਿਆ ਲੰਬੀ ਦੀ ਧਰਤੀ, ਤੇ ਰੇਸ਼ਮ ਵਰਗੇ, ਉਸੇ ਪਿੰਡ ਦੇ ਖਰਾਜੀ ਵਰਗੇ, ਰਾਜੇ ਵਰਗੇ, ਉਸੇ ਪਿੰਡ ਦੇ ਸ਼ੈਲੀ ਵਰਗੇ ਨੌਜਵਾਨ। ਲਓ ਸਭ ਕਰਿਆ ਜਾਂਦਾ। ਲਓ ਫਾਈਨਲ ਮੈਚ ਪੰਨੀ ਵਾਲਾ ਫੱਤਾ ਪੈਂਦਾ ਮੇਰੇ ਪੰਜਾਬੀ ਵੀਰੋ, ਵਧੀਆ ਰੌਣਕਾਂ ਲੱਗੀਆਂ ਹੋਈਆਂ ਨੇ। ਲਓ ਅਗਲੀ ਕਬੱਡੀ ਪਿਸਟਲ ਆ ਗਿਆ ਨੌਜਵਾਨ।
ਉਹ ਪਿਸਟਲ ਉਹਨੂੰ ਤਰਨ ਕਹਿੰਦੇ ਆ। ਹੁਣ ਵੇਖਾਂਗਾ ਗੱਭਰੂ ਤਰਨ ਤੇ ਪਿਸਟਲ, ਪਿਸਟਲ ਤੇ ਤਰਨ। ਹੁਣ ਇਹ ਸਿਰ ਤੇ ਹੀ ਸਿਰ ਤੇ ਉਹ ਗੱਭਰੂ ਦੇ ਗੱਭਰੂ ਟੇਡਾ ਟੇਡਾ ਲੱਗਦਾ।
ਇਹ ਆ ਕਾਲੇ ਵਾਲੇ ਪੰਜਾਬੀ ਦੀ ਦਰਸ਼ਕ ਵੀਰੋ, ਲੱਗਿਆ ਹੋਇਆ ਜ਼ੋਰ ਫਾਈਨਲ ਮੈਚ, ਪਰ ਅਗਲੀ ਕਬੱਡੀ ਚੱਲ ਗਈ ਨੌਜਵਾਨਾਂ।
ਉਹ ਕਹੇ ਉਹ ਕਰਨ ਦੇ ਧਰਮ ਵਿੱਚ ਉਹ ਪਿੱਛੇ ਪਾ ਕਬੱਡੀ ਲੜ ਰਿਹਾ।
ਲੰਬੀ ਦੀ ਟੀਮ ਜੀ, ਠੀਕ ਆ, ਲੰਬੀ ਦੀ ਟੀਮ ਜੇਤੂ ਰਹੀ ਹੈ ਜੀ। ਭਾਈ ਨਾਮ ਲੈ ਜਾਓ, ਪਲੇਅਰਾਂ ਨੂੰ ਬੇਨਤੀ ਹੈ, ਫਸਟ ਤੇ ਸੈਕਿੰਡ ਦਾ ਜਿਹੜਾ ਆਪਾਂ ਨਾਮ ਪ੍ਰਾਪਤ ਕਰ ਲਈਏ। ਸੋ ਪਲੇਅਰਾਂ ਨੂੰ ਮੇਰੀ ਹੱਥ ਬੰਨ੍ਹ ਕੇ ਮੰਦਰ ਵਾਲੇ ਸਾਡੇ ਵੀਰ ਸੰਦੀਪ ਕੁਮਾਰ ਜੀ ਚੁੱਗ ਸਾਹਿਬ, ਨਾਲ ਹੀ ਸਰਪੰਚ ਸਾਹਿਬ ਸਰਦਾਰ ਦਿਲਬਾਗ ਸਿੰਘ ਜੀ, ਔਰ ਨਾਲ ਹੀ ਪੰਜਾਬ ਪੁਲਿਸ ਵਾਲੇ ਵੀਰ ਸਾਡੇ, ਔਰ ਨਾਲ ਹੀ ਮਾਸਟਰ ਜੀ ਪੁੱਜੇ ਹੋਏ ਨੇ। ਸੋ ਸਾਰੇ ਪ੍ਰਬੰਧਕ ਕਮੇਟੀ, ਸੰਦੀਪ ਕੁਮਾਰ ਜੀ ਚੁੱਗ ਸਾਹਿਬ, ਸ਼ਨੀ ਮੰਦਰ ਵਾਲੇ ਬਾਬਾ ਜੀ ਔਰ ਪੰਜਾਬ ਪੁਲਿਸ ਵਾਲੇ ਭਰਾ ਸਾਡੇ ਔਰ ਮਾਸਟਰ ਜੀ ਸਾਡੇ ਕੋਲੇ ਪੁੱਜੇ ਹੋਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਚਲੋ ਜੀ, ਚਲੋ। ਚਲੋ ਜੀ।
ਹਾਂਜੀ।
ਮਾਨ ਸਨਮਾਨ ਲੈ ਲਓ। ਜਿਨ੍ਹਾਂ ਨੇ ਅੱਜ ਪੂਰਾ ਦਿਨ ਹੀ ਸਾਡੇ ਛੋਟੇ ਜਿਹੇ ਸੱਦੇ ਤੇ ਕਬੂਲਦਿਆਂ ਹੋਇਆ ਸੇਵਾ ਨਿਭਾਈ, ਮੈਂ ਬਹੁਤ ਧੰਨਵਾਦ ਕਰਦਾ।
ਠੀਕ ਹੈ ਜੀ, ਓਕੇ।
ਬਹੁਤ ਬਹੁਤ ਧੰਨਵਾਦ ਦਿਲਬਾਗ ਸਿੰਘ ਜੀ ਦਾ ਵੀ, ਇਹਨਾਂ ਨੇ ਵੀ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ। ਮੈਂ ਬਹੁਤ ਪਹੁੰਚਿਆ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ। ਠੀਕ ਹੈ।
ਚਲੋ ਜੀ।
ਐਕਸ ਛੋਟਾ ਬੁਲਾਰਾ, ਇਹਦਾ ਵੀ ਮਾਨ ਸਨਮਾਨ ਕਰਦੇ ਹਾਂ।
ਨਹੀਂ ਨਹੀਂ।
ਬਹੁਤ ਧੰਨਵਾਦ, ਇਹਨਾਂ ਨੇ ਵੀ ਆਪਣਾ ਸਾਰਾ ਸਮਾਂ ਲਗਾਇਆ।
ਚਲੋ ਜੀ।
ਹੈਲੋ ਹੈਲੋ, ਆ ਸੈਦਾ ਦੇ ਦੇ ਨੇੜੇ ਵਾਸਤੇ ਹੁੰਦਾ ਨਾ ਵੀ ਇੱਥੇ ਸਟੇਜ ਤੇ ਆਵੇ।